ਜੇਕਰ ਤੁਸੀਂ ਜਾਂ ਤੁਹਾਡੇ ਕਿਸੇ ਦੋਸਤ, ਰਿਸ਼ਤੇਦਾਰ ਨੂੰ ਰੀੜ੍ਹ ਦੀ ਹੱਡੀ ਦੇ ਮਣਕਿਆਂ ਵਿੱਚ ਕੋਈ ਸਮੱਸਿਆ ਆਉਂਦੀ ਹੈ ਤੇ ਡਾਕਟਰ ਨੇ ਤੁਹਾਨੂੰ ਉਸ ਦਾ ਹੱਲ ਸਿਰਫ ਆਪਰੇਸ਼ਨ ਹੀ ਦੱਸਿਆ ਹੈ, ਤਾਂ ਇਸ ਥਾਂ ਤੇ ਆ ਕੇ ਇਸ ਕਾਇਰੋਪ੍ਰੈਕਟਰ ਦੇ ਰਾਹੀਂ ਤੁਸੀਂ ਆਪਰੇਸ਼ਨ ਤੋਂ ਬਚ ਸਕਦੇ ਹੋ। ਕਾਇਰੋਥੈਰੇਪੀ ਦੇ ਨਾਲ ਤੁਹਾਡੇ ਸਰੀਰ ਦੇ ਸਾਰੇ ਜੁਆਇੰਟਸ ਅਤੇ ਰੀੜ੍ਹ ਦੀ ਹੱਡੀ ਦੇ ਮਣਕਿਆਂ ਨੂੰ ਬਿਲਕੁਲ ਸਹੀ ਜਗ੍ਹਾ ਤੇ ਲਿਆ ਦਿੱਤਾ ਜਾਂਦਾ ਹੈ, ਜਿਸ ਨਾਲ ਕੁਝ ਹੀ ਸਿਟਿੰਗ ਦੇ ਵਿੱਚ ਤੁਸੀਂ ਆਪਰੇਸ਼ਨ ਜਿਹੇ ਇਲਾਜ ਤੋਂ ਬਚ ਸਕਦੇ ਹੋ। ਅੱਜ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਇਸ ਥੈਰੇਪੀ ਦੇ ਨਾਲ ਤੁਹਾਡੇ ਜੁਆਇੰਟਸ ਨੂੰ ਸਹੀ ਕੀਤਾ ਜਾਂਦਾ ਹੈ। ਕਾਇਰੋਪ੍ਰੈਕਟਰ ਕਰਨ, ਜੋ ਕਿ ਸ਼੍ਰੀ ਅਨੰਦਪੁਰ ਸਾਹਿਬ ਦੇ ਲਾਗੇ ਨਿੱਕੂਵਾਲ ਮੋੜ ਤੇ ਆਪਣੇ ਕਾਇਰੋ ਥੈਰੇਪੀ ਦੀ ਪ੍ਰੈਕਟਿਸ ਕਰਦੇ ਹਨ ਤੇ ਉੱਥੇ ਦੂਰ ਦੂਰ ਤੋਂ ਲੋਕ ਆਪਣੇ ਇਲਾਜ ਦੇ ਲਈ ਪਹੁੰਚਦੇ ਹਨ। ਸਾਡੇ ਨਾਲ ਇੱਕ ਮਰੀਜ਼, ਜੋ ਕਿ ਜਲੰਧਰ ਤੋਂ ਆਏ ਸਨ, ਉਹਨਾਂ ਗੱਲਬਾਤ ਕੀਤੀ ਕਿ ਉਹਨਾਂ ਨੂੰ ਹਰ ਪਾਸੇ ਇਸ ਦਾ ਹੱਲ ਆਪਰੇਸ਼ਨ ਹੀ ਦੱਸਿਆ ਗਿਆ ਸੀ, ਪਰ ਜਦੋਂ ਕਿਸੇ ਵੱਲੋਂ ਦੱਸਣ ਤੇ ਉਹ ਇੱਥੇ ਪਹੁੰਚੇ ਤਾਂ ਪਹਿਲੀ ਸਿਟਿੰਗ ਦੇ ਵਿੱਚ ਹੀ ਉਹਨਾਂ ਨੂੰ ਕਾਫੀ ਫਰਕ ਲੱਗਿਆ ਤੇ ਹੁਣ ਜਦੋਂ ਦੂਜੀ ਵਾਰ ਆਏ ਤਾਂ ਉਹਨਾਂ ਨੂੰ ਪਹਿਲਾਂ ਨਾਲੋਂ ਵੀ ਜ਼ਿਆਦਾ ਫਰਕ ਪਿਆ। ਇਸ ਥੈਰੇਪੀ ਦੇ ਨਾਲ ਪਿੱਠ ਦੀ ਦਰਦ, ਗੋਡਿਆਂ ਦੇ ਦਰਦ, ਸਰਵਾਈਕਲ ਆਦਿ ਦਾ ਵੀ ਇਲਾਜ ਕੀਤਾ ਜਾਂਦਾ ਹੈ। ਇਸ ਜਗ੍ਹਾ ਦੇ ਉੱਤੇ ਹਫਤੇ ਦੇ ਵਿੱਚ 2 ਦਿਨ, ਯਾਨੀ ਕਿ ਬੁੱਧਵਾਰ ਅਤੇ ਇਤਵਾਰ ਨੂੰ ਹੀ ਇਹ ਥੈਰੇਪੀ ਦਿੱਤੀ ਜਾਂਦੀ ਹੈ ਤੇ ਕਾਫੀ ਮਾਤਰਾ ਦੇ ਵਿੱਚ ਲੋਕ ਆਪਣੀ ਦਰਦਾਂ ਤੋਂ ਬਿਨਾਂ ਆਪਰੇਸ਼ਨ ਅਤੇ ਮਹਿੰਗੀਆਂ ਦਵਾਈਆਂ ਤੋਂ ਛੁਟਕਾਰਾ ਪਾਉਣ ਦੇ ਲਈ ਇਸ ਜਗ੍ਹਾ ਦੇ ਉੱਤੇ ਪਹੁੰਚਦੇ ਹਨ। ਵੇਖੋ Nangalcityupdate ਲਈ ਐਮਕੇ ਸ਼ਰਮਾ ਦੀ ਰਿਪੋਰਟ।
ਕਿਆ ਨਾਮ ਹੈ ਜੀ ਤੁਹਾਡਾ?
ਸਰੋਜ।
ਤੁਸੀਂ ਕਿੱਥੋਂ ਆਏ?
ਜਲੰਧਰ ਤੋਂ।
ਕਿਆ ਦਿੱਕਤ ਆਈ ਸੀ ਤੁਹਾਨੂੰ?
ਡਿਸਕ ਦੀ ਪ੍ਰੋਬਲਮ।
ਡਿਸਕ ਦੀ ਪ੍ਰੋਬਲਮ। ਜਲੰਧਰ ਨਹੀਂ ਦਿਖਾਇਆ ਤੁਸੀਂ?
ਦਿਖਾਇਆ ਬਹੁਤੀ ਜਗ੍ਹਾ।
ਕਿਆ ਦੱਸਦੇ ਤੁਹਾਨੂੰ ਉਹ?
ਉਹ ਕਹਿੰਦੇ ਫਿਰ ਇਹ ਤਾਂ ਆਪਰੇਟ ਹੀ ਹੈ।
ਆਪਰੇਸ਼ਨ ਹੀ ਹੱਲ ਦੱਸਿਆ ਸੀਗਾ?
ਹਾਂਜੀ।
ਇੱਥੇ ਤੁਹਾਨੂੰ ਕਿੱਦਾਂ ਪਤਾ ਲੱਗਿਆ ਜੀ?
ਇੱਥੇ ਪਤਾ ਲੱਗਿਆ ਕਿ ਆਪਣੇ ਦੱਸਿਆ ਭਾਣਜੇ ਨੇ।
ਅੱਛਾ ਜੀ, ਇੱਥੇ ਤੁਸੀਂ ਹੁਣ ਕਿੰਨਵੀਂ ਵਾਰ ਆਏ?
ਅਸੀਂ ਦੂਸਰੀ ਵਾਰ।
ਕਿੰਨਾ ਫਰਕ ਲੱਗਦਾ ਤੁਹਾਨੂੰ?
ਹੁਣ ਮੈਨੂੰ ਬਹੁਤ ਫਰਕ ਲੱਗਦਾ।
ਕੋਈ ਆਪਰੇਸ਼ਨ ਦੱਸਿਆ ਇਹਨਾਂ ਨੇ ਵੀ ਹੋਣਾ ਤੁਹਾਡਾ ਜਾਂ ਇੱਦਾਂ ਹੀ ਠੀਕ ਹੋ ਜਾਣਾ?
ਨਹੀਂ, ਇਹਨਾਂ ਨੇ ਨਹੀਂ ਦੱਸਿਆ।
ਇੱਦਾਂ ਹੀ ਠੀਕ ਹੋ ਜਾਣਾ ਕਹਿੰਦੇ?
ਹਾਂਜੀ, ਹਾਂਜੀ।
ਤੁਹਾਨੂੰ ਲੱਗਦਾ ਆਪਣੇ ਆਪ ਨੂੰ ਫਰਕ ਜੀ?
ਹਾਂ, ਮੈਨੂੰ ਆਪਣੇ ਆਪ ਨੂੰ ਬਹੁਤ ਫਰਕ ਲੱਗਦਾ।
ਠੀਕ ਹੈ ਜੀ।
ਮੈਂ ਬੈਠ ਕੇ ਰੋਟੀ ਨਹੀਂ ਖਾ ਸਕਦੀ ਸੀ।
ਮਤਲਬ ਪਹਿਲਾਂ ਬੈਠ ਨਹੀਂ ਸਕਦੇ ਸੀ?
ਉੱਠ ਵੀ ਨਹੀਂ ਸੋ ਸਕਦੀ ਮੈਂ ਤਾਂ।
ਮਤਲਬ ਤੁਹਾਨੂੰ ਫੜ ਕੇ ਹੀ ਲੈਂਦੇ ਸੀ ਸਾਰੇ ਨੇ?
ਹਾਂਜੀ, ਹਾਂਜੀ।
ਹੁਣ ਤੁਸੀਂ ਬਿਲਕੁਲ ਆਰਾਮ ਨਾਲ ਖੁਦ ਹੀ ਚੱਲ ਲੈਂਦੇ?
ਹਾਂ, ਹੁਣ ਮੈਂ ਖੁਦ ਆਪ ਚੱਲ ਲੈਂਦੀ, ਉੱਠ ਵੀ ਲੈਂਦੀ ਹਾਂ।
ਠੀਕ ਹੈ ਜੀ। ਕੀ ਨਾਮ ਜੀ?
ਮੇਰਾ ਵਿਸ਼ਾਲ।
ਤੁਸੀਂ ਇੱਥੇ ਕਿਹਨਾਂ ਨੂੰ ਲੈ ਕੇ ਆਏ ਸੀਗੇ?
ਮੈਂ ਆਪਣੀ ਮਦਰ ਨੂੰ ਲੈ ਕੇ ਆਇਆ ਸੀ।
ਮਦਰ ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਮੈਂ ਜਲੰਧਰ ਤੋਂ ਆਇਆ।
ਅੱਛਾ, ਜਿਹੜੇ ਤੁਹਾਡੇ ਮਦਰ ਆਏ ਸੀਗੇ, ਕਿਆ ਦਿੱਕਤ ਆ ਗਈ ਸੀ ਇਹਨਾਂ ਨੂੰ?
ਉਹਨਾਂ ਨੂੰ ਡਿਸਕ ਦੀ ਪ੍ਰੋਬਲਮ ਸੀ, ਕਹਿੰਦੇ ਕਿ ਡਿਸਕ ਆਪਣੀ ਜਗ੍ਹਾ ਤੋਂ ਥੋੜੀ ਹਿਲ ਚੁੱਕੀ ਸੀ।
ਜਲੰਧਰ ਐਡਾ ਵੱਡਾ ਸ਼ਹਿਰ ਹੈ, ਤੁਸੀਂ ਉੱਥੇ ਦਿਖਾਇਆ ਹੋਣਾ ਡਾਕਟਰ ਨੂੰ, ਕੀ ਕਹਿੰਦੇ ਸੀ?
ਉੱਥੇ ਬਹੁਤ ਵੱਡੇ ਤੋਂ ਵੱਡੇ ਡਾਕਟਰ ਨੂੰ ਦਿਖਾਇਆ, ਨਿਊਰੋ ਸਰਜਨਸ ਨੂੰ ਦਿਖਾਇਆ, ਤਾਂ ਸਾਰਿਆਂ ਨੇ ਆਪਰੇਸ਼ਨ ਦਾ ਹੀ ਇੱਕ ਦੱਸਿਆ ਕਿ ਆਪਰੇਸ਼ਨ ਤੋਂ ਬਗੈਰਾ ਨਹੀਂ ਹੋ ਸਕਦਾ ਠੀਕ।
ਠੀਕ ਹੈ। ਇੱਥੇ ਤੁਸੀਂ ਆਏ, ਤੁਹਾਨੂੰ ਕਿੱਦਾਂ ਲੱਗਿਆ, ਕਿਆ ਦੱਸਿਆ ਇਹਨਾਂ ਵੱਲੋਂ ਜਿਹੜਾ ਹੈ?
ਇੱਥੇ ਪਹਿਲੀ ਵਾਰ ਜਦੋਂ ਭਾਈ ਨੂੰ ਮਿਲੇ ਸੀਗੇ ਤਾਂ ਉਹਨਾਂ ਨੇ ਇਹੀ ਕਿਹਾ ਕਿ ਬਿਨਾਂ ਆਪਰੇਸ਼ਨ ਤੋਂ ਵੀ ਠੀਕ ਹੋ ਸਕਦਾ, ਇਹ 'ਚ ਕੋਈ ਜ਼ਿਆਦਾ ਉਹ ਨਹੀਂ ਹੈਗਾ ਦਿੱਕਤ।
ਫਿਰ ਫਰਕ ਪਿਆ ਤੁਹਾਡੇ ਪੇਸ਼ੈਂਟ ਨੂੰ ਜੀ?
ਬਹੁਤ ਜ਼ਿਆਦਾ ਫਰਕ ਹੈ ਹੁਣ। ਪਹਿਲਾਂ ਤਾਂ ਆਪਾਂ ਫੜ ਕੇ ਹੀ ਲੈ ਕੇ ਜਾਣਾ ਕਿਤੇ ਵੀ, ਜਾਂ ਉੱਠ ਵੀ ਨਹੀਂ ਸਕਦੇ ਸੀ, ਬੈਠਣਾ ਤਾਂ ਬਹੁਤ ਦੂਰ ਦੀ ਗੱਲ ਸੀ। ਤੇ ਹੁਣ ਪ੍ਰੋਪਰ ਬੈਠ ਵੀ ਲੈਂਦੇ, ਖਾਣਾ ਵੀ ਖਾ ਲੈਂਦੇ ਆ, ਤੁਰਦੇ ਵੀ ਆ ਪ੍ਰੋਪਰ।
ਠੀਕ ਹੈ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕਰਨ ਭਾਰਦਵਾਜ ਹੈ।
ਕਰਨ ਜੀ, ਤੁਸੀਂ ਇੱਥੇ ਇੱਕ ਥੈਰੇਪੀ ਦਿੰਦੇ ਹੋ, ਜਿੱਦਾਂ ਅਸੀਂ ਵੀ ਦੇਖਿਆ ਇੱਥੇ ਇੱਕ ਪੇਸ਼ੈਂਟ ਆਏ ਸੀਗੇ, ਬਹੁਤ ਜ਼ਿਆਦਾ ਬੁਰੀ ਹਾਲਤ ਸੀਗੀ ਉਹਨਾਂ ਦੀ। ਕਿਹੜੀ ਥੈਰੇਪੀ ਤੁਸੀਂ ਦਿੰਦੇ ਹੋ, ਜਿਹੜਾ ਟ੍ਰੀਟਮੈਂਟ ਕਰਦੇ ਹੋ, ਕਿਆ ਇਸ ਟ੍ਰੀਟਮੈਂਟ ਨੂੰ ਕਿਹਾ ਜਾਂਦਾ ਹੈ?
ਮੇਰਾ ਟ੍ਰੀਟਮੈਂਟ ਮੇਰਾ ਕਾਇਰੋਪ੍ਰੈਕਟਰ ਦਾ ਹੈ ਮੇਨ, ਠੀਕ ਹੈ। ਮੇਰਾ ਇਹਦੇ ਵਿੱਚ ਬੈਕ, ਘੁਟਨੇ ਵਗੈਰਾ ਔਰ ਡਿਸਕ ਵਗੈਰਾ, ਸਰਵਾਈਕਲ ਮੇਨ, ਠੀਕ ਹੈ ਜੀ। ਮੇਰਾ ਥੈਰੇਪੀ ਦਾ ਹੀ ਹੈ, ਆਪਾਂ ਵਿਦਆਊਟ ਆਪਰੇਸ਼ਨ ਟ੍ਰੀਟਮੈਂਟ ਦਿੰਦੇ ਹਾਂ, ਠੀਕ ਹੈ ਜੀ, ਓਨਲੀ ਥੈਰੇਪੀ।
ਜਿਸ ਤਰ੍ਹਾਂ ਪੇਸ਼ੈਂਟ ਨੂੰ ਦੱਸਿਆ ਹੁੰਦਾ ਹੈ, ਜਿੱਦਾਂ ਹੁਣ ਅਸੀਂ ਰੀਸੈਂਟ ਪੇਸ਼ੈਂਟ ਦੇਖਿਆ, ਇਹਦੀ ਰਿਪੋਰਟ ਵੀ ਦੇਖੀ ਹੈ, ਤਾਂ ਇਹਨਾਂ 'ਚ ਡਾਕਟਰ ਨੇ ਆਪਰੇਸ਼ਨ ਹੀ ਹੱਲ ਦੱਸਿਆ ਸੀਗਾ ਇਹਨਾਂ ਨੂੰ।
ਹਾਂਜੀ, ਕਈ ਮੈਕਸਿਮਮ ਸਾਰੇ ਡਾਕਟਰ ਅੱਜ ਕੱਲ੍ਹ ਜਿੱਦਾਂ ਹੁਣ L4 ਹੋ ਗਿਆ, L5 ਹੋ ਗਿਆ, ਹੈ ਨਾ, ਬੈਕ 'ਚ ਜਿਹੜੀ ਪ੍ਰੋਬਲਮ ਆ ਰਹੀ ਹੈ ਜ਼ਿਆਦਾਤਰ ਮੈਕਸਿਮਮ ਸਾਰਿਆਂ ਨੂੰ ਹਰੇਕ ਡਾਕਟਰ ਆਪਰੇਟ ਦੱਸਦਾ ਹੈ, ਪਰ ਜਿਹੜੀ ਸਾਡੀ ਥੈਰੇਪੀ ਹੈ ਕਾਇਰੋ, ਇਹ ਵਿਦਆਊਟ ਆਪਰੇਸ਼ਨ, ਠੀਕ ਹੈ, ਅਸੀਂ ਟਰੀਟਮੈਂਟ ਕਰਦੇ ਹਾਂ। ਮੈਂ ਇੱਕ ਦੋ ਸਿਟਿੰਗ ਦੇ ਵਿੱਚ ਜਾਂ ਤਿੰਨ ਸਿਟਿੰਗ ਦੇ ਵਿੱਚ ਅਸੀਂ ਇਸ ਚੀਜ਼ ਨੂੰ ਕਵਰ ਕਰਕੇ ਪੇਸ਼ੈਂਟ ਨੂੰ ਬਿਲਕੁਲ ਠੀਕ ਕਰ ਦਿੰਦੇ ਹਾਂ, ਠੀਕ ਹੈ।
ਕਿਹੜੀ ਕਿਹੜੀ ਸਮੱਸਿਆ ਦਾ ਹੱਲ ਇਸ ਥੈਰੇਪੀ ਨਾਲ ਹੋ ਜਾਂਦਾ ਹੈ?
ਜ਼ਿਆਦਾਤਰ ਤਾਂ ਅੱਜ ਕੱਲ੍ਹ ਬੈਕ ਦਾ ਡਿਸਕ ਪ੍ਰੋਬਲਮ ਆਪਾਂ ਲੈ ਲੈਂਦੇ ਹਾਂ, ਹੈ ਨਾ, ਸਰਵਾਈਕਲ ਹੋ ਗਿਆ, ਘੁਟਨੇ ਹੋ ਗਏ।
ਜੋ ਅੱਜ ਕੱਲ੍ਹ ਕਾਮਨ ਪ੍ਰੋਬਲਮ ਜਿਹੜੀ ਸਰਵਾਈਕਲ ਜਿਹੜੀ ਆ, ਬੈਕ ਪੇਨ ਅੱਜ ਕੱਲ੍ਹ ਹਰ ਤੀਜੇ ਬੰਦੇ ਨੂੰ ਆਪਾਂ ਕਹਿ ਲਈਏ ਪ੍ਰੋਬਲਮ ਆ ਰਹੀ ਹੈ।
ਹਾਂ, ਅੱਜ ਕੱਲ੍ਹ ਜਿਹੜਾ ਸਾਡਾ ਜ਼ਿਆਦਾਤਰ ਖਾਣਾ ਪੀਣਾ ਜਿਹੜਾ ਬਿਲਕੁਲ ਵੀ ਠੀਕ ਨਹੀਂ ਹੈ ਨਾ, ਉਹਦੇ ਕਰਕੇ ਜ਼ਿਆਦਾ ਪ੍ਰੋਬਲਮ ਇਸ ਵਜ੍ਹਾ ਦੇ ਨਾਲ ਆ ਰਹੀ।
ਜਾਂ ਬੋਡੀ ਪੋਸਚਰ ਸਹੀ ਨਹੀਂ ਰੱਖਦੇ ਆਪਾਂ, ਉਹਦੇ ਕਰਕੇ ਵੀ, ਹੈ ਨਾ?
ਹਾਂਜੀ।
ਉਸ ਤੋਂ ਇਲਾਵਾ ਕੋਈ ਐਸੀ ਬਿਮਾਰੀ ਵੀ ਹੈ ਜਿਹੜੀ ਮਤਲਬ ਆਪਾਂ ਇਸ ਥੈਰੇਪੀ ਨਾਲ ਠੀਕ ਕਰ ਸਕਦੇ ਹਾਂ, ਕਿ ਜਿਹੜੀ ਜਾਂ ਲੰਬੇ ਸਮੇਂ ਤੋਂ ਕਿਸੇ ਦੀ ਕੋਈ ਬਿਮਾਰੀ ਪੱਕ ਗਈ ਹੈ?
ਆਪਾਂ ਜ਼ਿਆਦਾ ਦੇ ਦਿੰਦੇ ਹਾਂ, ਜਿੱਦਾਂ ਪੈਰਾਲਾਈਜ਼ ਹੋ ਗਿਆ, ਥਾਇਰਾਇਡ ਵਗੈਰਾ, ਕੈਸਟਰੋਲ ਹੋ ਗਿਆ, ਹੈ ਨਾ, ਇਹਨਾਂ ਨੂੰ ਆਪਾਂ ਥੈਰੇਪੀ ਦੇ ਦਿੰਦੇ ਹਾਂ। ਜਿੱਦਾਂ ਡਾਕਟਰ ਜ਼ਿਆਦਾਤਰ ਮੈਕਸਿਮਮ ਮੈਡੀਸਨ ਦਿੰਦੇ ਆ ਇਸ ਚੀਜ਼ ਦੇ ਵਿੱਚ, ਹੈ ਨਾ। ਆਪਾਂ ਚਾਰ ਔਰ ਪੰਜ ਥੈਰੇਪੀਆਂ ਦਿੰਦੇ ਹਾਂ, ਉਹਦੇ ਨਾਲ ਫਿਰ ਨਾਲ ਹੀ ਆਪਾਂ ਪੇਸ਼ੈਂਟ ਤੋਂ ਟੈਸਟ ਕਰਵਾਉਂਦੇ ਹਾਂ ਅਤੇ ਕਲੀਅਰ ਕਰਕੇ ਉਹਨਾਂ ਨੂੰ ਆਪਣੇ ਘਰੇ ਭੇਜ ਦਿੰਦੇ ਹਾਂ।
ਮਤਲਬ ਥੈਰੇਪੀ ਨਾਲ ਜਿਹੜਾ ਇਹਦੇ ਵਿੱਚ ਵੀ ਰਿਲੀਫ ਮਿਲਦਾ ਹੈ, ਡਿਪੈਂਡ ਕਰਦਾ ਕਿ ਸਿਟਿੰਗ ਜਿਹੜੀਆਂ ਉਹ ਪੇਸ਼ੈਂਟ ਦੇ ਅਕੋਰਡਿੰਗ ਕਿੰਨੀ ਹੈ।
ਪੇਸ਼ੈਂਟ 'ਤੇ ਡਿਪੈਂਡ ਕਰਦਾ, ਕਈਆਂ ਨੂੰ ਇੱਕ ਸਿਟਿੰਗ ਦੇ ਵਿੱਚ, ਦੋ ਸਿਟਿੰਗ ਦੇ ਵਿੱਚ ਕਵਰ ਹੋ ਜਾਂਦਾ ਹੈ ਨਾ, ਕਈਆਂ ਦੀ ਜਿਹੜੀ ਬੋਡੀ ਥੋੜ੍ਹਾ ਨਹੀਂ ਇੰਨੀ ਜਲਦੀ ਕਵਰ ਕਰ ਪਾਉਂਦੀ, ਉਹਨਾਂ ਨੂੰ ਥੋੜ੍ਹਾ ਟਾਈਮ ਲੱਗ ਜਾਂਦਾ।
ਸਰ ਜੀ, ਲੋਕੇਸ਼ਨ ਇੱਕ ਵਾਰੀ ਸਾਂਝੀ ਕਰ ਦਿਓ, ਆਪਾਂ ਕਿਹੜੀ ਜਗ੍ਹਾ ਤੇ ਖੜ੍ਹੇ ਹਾਂ ਜੀ, ਕਿਹੜੀ ਜਗ੍ਹਾ?
ਇਹ ਸ਼੍ਰੀ ਅਨੰਦਪੁਰ ਸਾਹਿਬ, ਨਿੱਕੋਵਾਲ ਮੋੜ, ਠੀਕ ਹੈ, ਅਤੇ ਡਿਸਟ੍ਰਿਕਟ ਰੋਪੜ।
ਠੀਕ ਹੈ।
ਹਾਂਜੀ।
ਕੋਈ ਨੀਅਰ ਲੈਂਡਮਾਰਕ ਜਿੱਥੇ ਕੋਈ ਆਇਡੈਂਟੀਫਿਕੇਸ਼ਨ?
ਨੀਅਰ ਦਿਆਲ ਨਰਸਿੰਗ ਕਾਲਜ ਹੈ।
ਦਿਆਲ ਨਰਸਿੰਗ ਕਾਲਜ ਦੇ ਬਿਲਕੁਲ ਨਾਲ ਜੀ, ਨਿੱਕੂਵਾਲ ਮੋੜ ਦੇ ਉੱਤੇ।
ਹਾਂਜੀ।
ਇੱਕ ਵਾਰ ਆਪਣਾ ਨੰਬਰ ਵੀ ਸ਼ੇਅਰ ਕਰ ਦਿਓ।
9465070087।
ਠੀਕ ਹੈ।